ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਲਗਾਤਾਰ ਕਈ ਸਵਾਲ ਬਣੇ ਹੋਏ ਨੇ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਗੱਠਜੋੜ ਦੇ ਉੱਤੇ ਪੱਕੀ ਮੋਹਰ ਲੱਗੇਗੀ ਜਾਂ ਨਹੀਂ। ਤੇ ਦੱਸ ਦਈਏ ਕਿ ਹੁਣ ਸੁੱਚਾ ਸਿੰਘ ਲੰਗਾਹ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਗੱਠਜੋੜ ਦੇ ਉੱਤੇ ਉਹਨਾਂ ਨੇ ਬਿਆਨ ਦਿੱਤਾ ਕਿ ਜੇਕਰ ਬੰਦੀ ਸਿੰਘਾਂ ਨੂੰ ਰਿਹਾਈ ਮਿਲਦੀ ਹੈ ਤਾਂ ਅਸੀਂ ਜਿਹੜਾ ਕਿ ਬੀਜੇਪੀ ਦੇ ਨਾਲ ਗੱਠਜੋੜ ਜ਼ਰੂਰ ਕਰਾਂਗੇ ਤੇ ਜੇ ਪੰਜਾਬ ਦੇ ਹਿੱਤਾਂ ਦੇ ਵਿੱਚ, ਹੱਕਾਂ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਤਾਂ ਅਸੀਂ ਬੀਜੇਪੀ ਦੇ ਨਾਲ ਗੱਠਜੋੜ ਕਰਨ ਦੇ ਲਈ ਤਿਆਰ ਹਾਂ। ਤੇ ਬਿਆਨ ਦਿੱਤਾ ਗਿਆ ਹੈ ਤੇ ਉੱਥੇ ਹੀ ਕਈ ਸਵਾਲ ਹੈ ਜਿਹੜੇ ਕਿ ਗੱਠਜੋੜ ਨੂੰ ਲੈ ਕੇ ਬਣੇ ਹੋਏ ਸੀ। ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਜਿਹੜਾ ਕਿ ਕਿਤੇ ਨਾ ਕਿਤੇ ਗੱਠਜੋੜ ਕਰ ਸਕਦਾ ਹੈ, ਪਰੰਤੂ ਹਜੇ ਇਸ ਨੂੰ ਲੈ ਕੇ ਕੋਈ ਸਪਸ਼ਟੀਕਰਨ ਹੈ ਜਿਹੜਾ ਕਿ ਨਹੀਂ ਦਿੱਤਾ ਜਾ ਰਿਹਾ। ਤੇ ਦੂਜੇ ਪਾਸੇ ਸੁਨੀਲ ਜਾਖੜ ਦੇ ਵੱਲੋਂ ਇਸ ਗੱਲ ਦੀ ਵਕਾਲਤ ਤੱਕ ਕੀਤੀ ਗਈ ਤੇ ਦੂਜੇ ਪਾਸੇ ਹੁਣ ਸੁਖਬੀਰ ਸਿੰਘ ਬਾਦਲ ਨੇ ਵੀ ਇਹੀ ਗੱਲ ਕਹੀ ਤੇ ਹੁਣ ਸੁੱਚਾ ਸਿੰਘ ਲੰਗਾਹ ਦੇ ਵੱਲੋਂ ਵੀ ਇਹ ਪਹਿਲਾ ਬਿਆਨ ਤੱਕ ਦਿੱਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ।
ਸਿੰਘ ਸਾਹਿਬ ਸਾਡੀ ਸਿੱਖ ਕੌਮ ਦੀ ਬਹੁਤ ਸਤਿਕਾਰਯੋਗ ਸ਼ਖਸੀਅਤ ਹਨ, ਅਕਾਲ ਤਖਤ ਦੇ ਜਥੇਦਾਰ ਸਾਹਿਬ ਹਨ। ਇਹਨਾਂ ਨੂੰ ਮਿਲਣਾ ਤੇ ਇਹਨਾਂ ਨੂੰ ਆਪਣੀ ਗੱਲ ਦੱਸਣੀ ਸਾਡਾ ਫਰਜ਼ ਤੇ ਧਰਮ ਬਣਦਾ ਹੈ ਤੇ ਮੈਂ ਰੂਟੀਨ ਵਿੱਚ ਇਹਨਾਂ ਨੂੰ ਮਿਲਣ ਵਾਸਤੇ ਆਇਆ ਵਾਂ। ਕੋਈ ਮੀਟਿੰਗ ਦੇ ਵਿੱਚ ਕੋਈ ਖਾਸ ਗੱਲ ਨਹੀਂ ਹੋਈ, ਕੇਵਲ ਤੇ ਕੇਵਲ ਦਰਸ਼ਨ ਕਰਨ ਵਾਸਤੇ ਹੀ ਆਏ ਆ ਤੇ ਸਿੰਘ ਸਾਹਿਬ ਦਾ ਧੰਨਵਾਦ ਕਰਨੇ ਆ।
ਜਿਹੜਾ ਸੁਨੀਲ ਜਾਖੜ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਸਮਝੌਤਾ ਨਹੀਂ ਹੋਏਗਾ, ਕਿਵੇਂ ਦੇਖਦੇ ਹੋ?
ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਮਿਲ ਕੇ ਚੋਣ ਲੜੇ ਤੇ ਫਿਰ ਅਸੀਂ ਇਲੈਕਸ਼ਨ ਜਿੱਤ ਸਕਦੇ, ਦੋ ਹਜ਼ਾਰ ਸਤਾਈ ਦੇ ਵਧੀਆ ਵਧੀਆ ਜਿੱਤ ਹੋ ਸਕਦੀ ਹੈ।
ਸਰ, ਇੱਕ ਮਿੰਟ ਖੜੇ ਹੋ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਬਿਆਨ?
ਮੈਂ ਭਾਰਤੀ ਜਨਤਾ ਪਾਰਟੀ ਦੇ ਬਿਆਨਾਂ ਦਾ ਤੇ ਸਵਾਗਤ ਕਰਨਾ ਵਾਂ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਸੂਲ ਸਿਧਾਂਤ ਤੇ ਫੈਸਲਾ ਜਿਹੜਾ ਇਹ ਹੋਏਗਾ ਇਲੈਕਸ਼ਨ ਲੜਨ ਦਾ। ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਸਿੱਖ ਭਾਈਚਾਰੇ ਦੇ ਕੁਝ ਗਿਣਤੀ ਦੇ ਬੰਦੇ ਨੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਨੇ, ਮੈਂਟਲੀ ਅਪਸੈਟ ਹੋ ਗਏ ਨੇ, ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਉਹਨਾਂ ਨੇ ਜੇਲ੍ਹਾਂ ਵਿੱਚ ਗੁਜ਼ਾਰ ਲਿਆ ਵਾ। ਸੱਠ ਸੱਠ ਸੱਤਰ ਸੱਤਰ ਸਾਲ ਦੀ ਉਮਰ ਹੋ ਗਈ ਉਹਨਾਂ ਦੀ। ਜੇ ਉਹਨਾਂ ਨੂੰ ਛੱਡਦੇ ਆ ਤੇ ਅਸੀਂ ਕੌਮ ਨੂੰ ਦੱਸਣ ਜੋਗੇ ਹੋ ਜਾਈਏ ਵੀ ਅਸੀਂ ਐਸ ਕਰਕੇ ਇਹਨਾਂ ਨਾਲ ਸਮਝੌਤਾ ਕੀਤਾ ਵਾ। ਕਿਸਾਨਾਂ ਦੇ ਮਸਲੇ ਸੀਗੇ ਤੇ ਕਿਸਾਨਾਂ ਨੂੰ ਸੈਂਟਰ ਨੇ ਵੀ ਕੁੱਟਿਆ ਤੇ ਪੰਜਾਬ ਦੀ ਸਰਕਾਰ ਨੇ ਵੀ ਕੁੱਟਿਆ ਤੇ ਮਸਲਾ ਕੋਈ ਹੱਲ ਹੋਇਆ ਨਹੀਂ। ਜੇ ਇਹੋ ਜਿਹੇ ਮਸਲੇ ਹੱਲ ਹੋਣਗੇ ਤਾਂ ਹੀ ਕਿਸੇ ਨਾਲ ਸਮਝੌਤਾ ਕਰ ਸਕਨੇ ਹਾਂ, ਤਾਂ ਹੀ ਕਿਸੇ ਦੇ ਕੋਲ ਬਹਿ ਸਕਨੇ ਹਾਂ, ਤਾਂ ਕਿ ਅਸੀਂ ਕੌਮ ਨੂੰ ਦੱਸ ਸਕੀਏ, ਪੰਜਾਬ ਦੇ ਲੋਕਾਂ ਨੂੰ ਦੱਸ ਲਈਏ ਵੀ ਅਸੀਂ ਐਸ ਕਰਕੇ ਇਹਨਾਂ ਨਾਲ ਸਮਝੌਤਾ ਕੀਤਾ।
ਲੇਕਿਨ ਉਹ ਕਹਿੰਦਾ, ਆਮ ਆਦਮੀ ਪਾਰਟੀ ਕਹਿੰਦੀ ਰਹੀ ਕਿ ਐਲਏ ਜਿਹੜਾ ਸਾਈਨ ਨਹੀਂ ਕਰਦੇ ਦਿੱਲੀ ਦੇ, ਇਸ ਕਰਕੇ ਨਹੀਂ ਉਹ ਬਾਹਰ ਨਿਕਲ ਪਾਏ। ਤੁਹਾਨੂੰ ਲੱਗਦਾ ਕਿ ਜੋ ਕੇਜਰੀਵਾਲ ਕਹਿੰਦੇ ਸੀਗੇ ਉਹ ਵਾਜਬ ਨਜ਼ਰ ਲੱਗ ਆਉਂਦਾ ਸੀਗਾ ਜੀ ਕਿਸੇ ਜਗ੍ਹਾ ਤੇ?
ਕੇਜਰੀਵਾਲ ਨੂੰ ਕੋਈ ਪੰਜਾਬ ਨਾਲ ਕੋਈ ਹਮਦਰਦੀ ਨਹੀਂ ਗੀ।
ਮੈਂ ਸਮਝਣਾ ਕਿ ਕੇਜਰੀਵਾਲ ਨੂੰ ਕੋਈ ਪੰਜਾਬ ਨਾਲ ਹਮਦਰਦੀ ਨਹੀਂ, ਲੇਕਿਨ ਜਿਹੜੇ ਪੰਜਾਬ ਦੇ ਲੀਡਰ ਨੇ ਇਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਵਾ ਕਿ ਇਹਨਾਂ ਪੰਜਾਬ ਦੀ ਧਰਤੀ ਤੇ ਰਹਿਣਾ ਵਾ। ਇਹਨਾਂ ਦੇ ਫੈਸਲਿਆਂ ਦੀਆਂ ਲੋਕਾਂ ਨੇ ਗੱਲਾਂ ਕਰਨੀਆਂ ਆਉਣ ਵਾਲੇ ਸਮੇਂ 'ਚ, ਇਹਨਾਂ ਦੇ ਫੈਸਲਿਆਂ ਦਾ ਇਤਿਹਾਸ ਬਣਨਾ ਵਾ। ਔਰ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਵਾਂ, ਆ ਜਿਹੜੇ ਨਸ਼ੇ ਦੇ ਸਬੰਧ ਵਿੱਚ ਆ, ਸਾਰੀ ਦੁਨੀਆ ਨਸ਼ੇ ਦੀ ਨਿਖੇਧੀ ਕਰਦੀ ਹੈ, ਮੈਂ ਵੀ ਉਹਨਾਂ ਵਿੱਚ ਸ਼ਾਮਲ ਹਾਂ, ਪਰ ਕਦੇ ਗਰੀਬਾਂ ਦੀਆਂ ਝੁੱਗੀਆਂ ਜਿਹੜੀਆਂ ਉਹਨਾਂ ਵਿੱਚੋਂ ਫੜੇ ਹੋਏ ਲੋਕ ਜਿਹੜੇ ਨੇ ਉਹ ਨਸ਼ਾ ਬੰਦ ਨਹੀਂ ਕਰ ਸਕਦੇ। ਵੱਡੇ ਵੱਡੇ ਤਸਕਰ ਜਿਹੜੇ ਉਹ ਫੜਨੇ ਚਾਹੀਦੇ।
ਲੇਕਿਨ ਗੱਠਜੋੜ ਤੇ ਕੁਝ ਹੋ ਸਕਦੀ ਹੈ ਕਿ ਅਗਰ ਉਹ ਛਡਵਾਉਂਦੇ ਨੇ ਜਾਂ ਮੋਦੀ ਹੁਣੇ ਲਾਸਟ ਮੋਮੈਂਟ ਤੇ ਛੱਡਦੇ ਨੇ, ਕੀ ਫਿਰ ਸਮਝੌਤਾ ਹੋ ਸਕਦਾ ਜੀ?
ਹਾਂ ਜ਼ਰੂਰ, ਜੇ ਕੋਈ ਸਾਡੀਆਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਕੁਝ ਦੇਣ, ਸਾਡੇ ਭਰਾਵਾਂ ਨੂੰ ਛੱਡ ਦੇਣ, ਕਿਸਾਨਾਂ ਦੀ ਗੱਲ ਕਰ ਲੈਣ ਤੇ ਸਮਝੌਤਾ ਸਾਹਾਂ ਕਿਹੜਾ ਉਹਨਾਂ ਦਾ ਕੋਈ ਨੁਕਸਾਨ ਕੀਤਾ ਜਾਂ ਉਹਨਾਂ ਨੇ ਸਾਡਾ ਕੀਤਾ ਵਾ, ਹੋ ਵੀ ਸਕਦਾ ਵਾ।
ਤਾਂ ਤਰਨਤਾਰਨ ਦੀ ਇਲੈਕਸ਼ਨ ਆ ਗਈ ਹੈ ਜੀ, ਬਾਈ ਇਲੈਕਸ਼ਨ ਹੈ ਆਏਗੀ, ਲੇਕਿਨ ਕੈਂਡੀਡੇਟ ਤੁਸੀਂ ਅਨਾਉਂਸ ਕਰਤਾ ਜੀ ਤੁਹਾਡਾ।
ਸਰਕਾਰਾਂ ਕਰਦੀਆਂ ਨੇ, ਛਾਤੀ ਡਾਹ ਕੇ ਆਪਣੀ ਪਾਰਟੀ ਦੀ ਗੱਲ ਕਰਾਂਗੇ।
ਸਰ, ਹਰਮੰਦਰ ਸਾਹਿਬ ਲਗਾਤਾਰ ਈਮੇਲ ਆਈ ਧਮਕੀਆਂ ਮਿਲ ਰਹੀ ਹੈ, ਕਿਵੇਂ ਦੇਖਦੇ ਸਰ ਇਹਨੂੰ?
ਧਮਕੀਆਂ ਆ ਰਹੀਆਂ ਨੇ।
ਧਮਕੀਆਂ ਤੇ ਉਹ ਲੋਕ ਨੇ ਜਿਹੜੇ ਏਜੰਟ ਨੇ, ਏਜੰਸੀਆਂ ਦੇ ਲੋਕ ਨੇ। ਇਹ ਗੁਰੂ ਦਾ ਤਖਤ ਹੈ, ਇਹਦੇ ਕੋਲੋਂ ਆਸ਼ੀਰਵਾਦ ਲੈਂਦੇ ਆ, ਚਾਹੇ ਅਸੀਂ ਮੁੱਖ ਮੰਤਰੀ ਬਣਨਾ ਹੋਵੇ ਤੇ ਚਾਹੇ ਅਸੀਂ ਪ੍ਰਧਾਨ ਮੰਤਰੀ ਬਣਨਾ ਹੋਵੇ, ਚਾਹੇ ਅਸੀਂ ਮਿਨਿਸਟਰ ਬਣਨਾ ਹੋਵੇ, ਚਾਹੇ ਧੀ ਦਾ ਵਿਆਹ ਕਰੀਏ, ਚਾਹੇ ਪੁੱਤ ਦਾ ਵਿਆਹ ਕਰੀਏ, ਉਸ ਅਕਾਲ ਤਖਤ ਤੇ ਕੋਈ ਜੰਮਿਆ ਨਹੀਂ ਆਪਣੇ ਹਮਲਾ ਕਰਨ ਵਾਲਾ। ਜਿਹੜੇ ਜੰਮੇ ਸੀ ਉਹਨਾਂ ਦਾ ਕੀ ਅਸਰ ਹੋਇਆ ਵਾ ਤੇ ਗਾਂਹ ਲੋਕੀ ਸੋਚ ਲੈਣ।
ਤੁਸੀਂ ਸ਼ਤਾਬਦੀਆਂ ਮਨਾ ਰਹੇ ਹੋ, ਉਹਨੂੰ ਲੈ ਕੇ ਪੰਜਾਬ ਸਰਕਾਰ ਨੇ ਵੱਖਰੇ ਤੌਰ ਤੇ ਐਲਾਨ ਕੀਤਾ ਕਿ ਅਸੀਂ ਵੱਖਰੇ ਤੌਰ ਤੇ ਮਨਾਵਾਂਗੇ ਐਸਜੀਪੀਸੀ ਦੇ ਨਾਲ
ਪੰਜਾਬ ਸਰਕਾਰ ਕਹਿ ਰਹੀ ਵੱਖਰੀਆਂ ਮਨਾਵਾਂਗੇ ਜੀ ਸ਼ਤਾਬਦੀਆਂ।
ਉਹਨਾਂ ਦੀ ਮਰਜ਼ੀ ਹੈ, ਪਹਿਲਾਂ ਆਪਣੇ ਤੇ ਆਪਣੇ ਆਪ ਵੱਲ ਧਿਆਨ ਮਾਰ ਲੈਣ ਕਿ ਆਪ ਸਿੱਖ ਬਣ ਜਾਣ, ਸ਼ਤਾਬਦੀਆਂ ਤਾਂ ਹੀ ਮਨਾਉਣਗੇ ਨਾ।
ਮਨਾਵਾਂਗੇ। ਸਰ, ਇੱਕ ਮਿੰਟ ਸਰ, ਇੱਕ ਮਿੰਟ।